ਨਾ ਰ ਨਾ ਰ ਨੂੰ ਰੇ ਨਾ ਰੇ ਰ ਨਾ ਰ ਨਾ ਨਜ਼ਰੀਆ ਲਾਗੇ ਨਹੀਂ ਕਹੀਂ ਓ ਨਜ਼ਰੀਆ ਲਾਗੇ ਨਹੀਂ ਕਹੀਂ ਔਰ ਨਜ਼ਰੀਆ ਨਜ਼ਰੀਆ
ਲੋ ਜੀ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਲਾਗੇ ਨਹੀਂ ਕਹੀਂ।
ਸਵੇਰੇ ਹੀ ਆ ਗਏ ਨੇ ਜੇਠਾ ਲਾਲ ਤੇ ਬਸ ਜੀ ਬੱਚਿਆਂ ਨੂੰ ਠਾਲ ਕੇ ਫਟਾਫਟ। ਇਹ ਜੋ ਹੈ ਇਹ ਦੋ ਦਿਨ ਦੀ ਕਲਿੱਪਿੰਗ ਹੈ, ਕਿਉਂਕਿ ਮੈਨੂੰ ਲੱਗਿਆ ਕਿ ਕੁਝ ਇਹੋ ਜਿਹਾ ਇੰਟਰਸਟਿੰਗ ਨਹੀਂ ਹੈ ਜੋ ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਇਸ ਕਰਕੇ ਮੈਂ ਇਹ ਤੁਹਾਡੇ ਨਾਲ ਦੋ ਦਿਨਾਂ ਦਾ ਜੋ ਹੈ ਮੈਂ ਸ਼ੂਟਿੰਗ ਸ਼ੋਅ ਕਰ ਰਹੀ ਹਾਂ। ਤੇ ਇੱਥੇ ਜੋ ਹੈ ਬੇਟੀ ਦਾ ਇੱਕ ਪ੍ਰੋਜੈਕਟ ਸੀਗਾ ਕਰੀਅਰ ਗਾਈਡੈਂਸ, ਤੇ ਮੈਂ ਉਸ ਨੂੰ ਜੋ ਹੈ ਥੋੜ੍ਹੀ ਜਿਹੀ ਹੈਲਪ ਕਰ ਰਹੀ ਸੀ, ਕਿਉਂਕਿ ਬੱਚਿਆਂ ਦੀ ਹੈਲਪ ਕਦੇ-ਕਦੇ ਕਰਨੀ ਪੈਂਦੀ ਹੈ। ਤੇ ਬਹੁਤ ਹੀ ਸੋਹਣਾ ਪ੍ਰੋਜੈਕਟ ਬਣਿਆ ਸੀ। ਤੁਸੀਂ ਕੁਝ ਆਈਡੀਆਜ਼ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੇ ਤੁਸੀਂ ਕਨਫਿਊਜ਼ ਹੋ ਕਰੀਅਰ ਬਾਰੇ। ਤੇ ਇਸ ਤੋਂ ਬਾਅਦ ਜੀ ਇਹ ਬਹੁਤ ਸੋਹਣਾ ਪ੍ਰੋਜੈਕਟ ਰੈਡੀ ਕਰਨ ਤੋਂ ਬਾਅਦ ਇਹ ਅਗਲੇ ਦਿਨ ਦੀ ਵੀਡੀਓ ਹੈ। ਬੱਚਿਆਂ ਦੇ ਹੋ ਗਿਆ ਸੀ ਸਕੂਲ ਦਾ ਟਾਈਮ ਤੇ ਮੈਂ ਕਰਨ ਲੱਗੀ ਸੀ ਨਾਸ਼ਤੇ ਦੀ ਤਿਆਰੀ। ਤੇ ਇਸ ਤੋਂ ਬਾਅਦ ਜੀ ਸਭ ਤੋਂ ਪਹਿਲਾਂ ਆਪਾਂ ਕਿਚਨ 'ਚ ਗੁੰਨਿਆ ਆਟਾ, ਕਿਉਂਕਿ ਆਟਾ ਗੁੰਨ ਕੇ ਹੀ ਜੋ ਹੈ ਥੋੜ੍ਹੀ ਦੇਰ ਰੱਖਣਾ ਪੈਂਦਾ ਹੈ, ਤਾਂ ਹੀ ਆਪਾਂ ਜੋ ਹੈ ਉਸ ਨੂੰ ਯੂਜ਼ ਕਰ ਸਕਦੇ ਹਾਂ। ਤੇ ਨਾਲ ਹੀ ਨਾਲ ਜੋ ਮੈਂ ਰਾਤਾ ਰਾਇਤਾ ਤਿਆਰ ਕਰਤਾ। ਰਾਇਤਾ ਉਹੀ ਆਪਣਾ ਬੂੰਦੀ ਪਾ ਕੇ ਸਿੰਪਲ ਜੋ ਹੈ ਪਿਆਜ਼ ਤੇ ਜੋ ਹੈ ਮਿਰਚਾਂ ਤੇ ਟਮਾਟਰ ਨੂੰ ਛੋਟਾ ਛੋਟਾ ਬਰੀਕ ਕੱਟ ਕੇ ਮੈਂ ਇਸ 'ਚ ਮਿਕਸ ਕਰਤਾ। ਬਹੁਤ ਹੀ ਟੇਸਟੀ ਜੋ ਹੈ ਰਾਇਤਾ ਬਣਦਾ ਹੈ। ਸਿੰਪਲ ਦਹੀਂ ਬੱਚੇ ਨਹੀਂ ਖਾਂਦੇ, ਤੇ ਜਦੋਂ ਵੀ ਬੂੰਦੀ ਜਾਂ ਫਿਰ ਕੁਛ ਨਾ ਕੁਛ ਮੈਂ ਪਿਆਜ਼ ਹੀ ਪਾ ਦੇਵਾਂ ਦਹੀਂ 'ਚ ਤਾਂ ਉਹ ਬਹੁਤ ਸ਼ੌਂਕ ਨਾਲ ਖਾਂਦੇ ਨੇ। ਤੇ ਬਸ ਜੀ ਇਸ ਤੋਂ ਬਾਅਦ ਬੱਚਿਆਂ ਨੇ ਆਪਣੀ ਜੋ ਯੂਨੀਫਾਰਮ ਹੋ ਗਏ ਰੈਡੀ ਸਕੂਲ ਲਈ। ਤੇ ਉਸ ਤੋਂ ਬਾਅਦ ਮੈਂ ਜੀ ਨਾਸ਼ਤਾ ਕਰਤਾ ਤਿਆਰ, ਤੇ ਬੱਚਿਆਂ ਨੇ ਆਪਣਾ ਆਪਣਾ ਨਾਸ਼ਤਾ ਆਪਣੀਆਂ ਪਲੇਟਾਂ 'ਚ ਪਾਇਆ ਤੇ ਬਸ ਜੀ ਹੋ ਗਏ ਸਕੂਲ ਲਈ ਰੈਡੀ ਤੇ ਚਲੇ ਗਏ। ਤੇ ਇਸ ਤੋਂ ਬਾਅਦ ਜੀ ਮੈਂ ਆਪਣੇ ਕੀਤੇ ਉਹੀ ਮਾਰਨਿੰਗ ਰੂਟੀਨ, ਸਫਾਈਆਂ ਕੀਤੀਆਂ। ਤੇ ਉਸ ਤੋਂ ਬਾਅਦ ਜੀ ਆਪਾਂ ਫਰੈਸ਼ ਅਪ ਹੋ ਕੇ ਆਪਣਾ ਹੋ ਗਿਆ ਚਾਹ ਦਾ ਟਾਈਮ ਤੇ ਬਸ ਜੀ ਆਪਾਂ ਪੀਤੀ ਚਾਹ ਤੇ ਉਸ ਤੋਂ ਬਾਅਦ ਜੀ ਆਪਣਾ ਕੰਮ ਹੋ ਗਿਆ ਸਟਾਰਟ ਸਬਜ਼ੀਆਂ ਦਾ, ਕਿਉਂਕਿ ਹੁਣ ਮੈਂ ਸਬਜ਼ੀ ਲੈ ਲਈ ਸੀਗੀ, ਸਬਜ਼ੀ ਵਾਲਾ ਭਾਈ ਆਇਆ ਸੀ। ਤੇ ਸਭ ਤੋਂ ਪਹਿਲਾਂ ਮੈਂ ਜੋ ਵੀ ਸਬਜ਼ੀ ਲੈਂਦੀ ਹਾਂ ਉਸ ਨੂੰ ਧੋ ਕੇ ਹੀ ਸਵਾਰ ਕੇ ਫਰਿੱਜ 'ਚ ਰੱਖਦੀ ਹਾਂ, ਕਿਉਂਕਿ ਜਦੋਂ ਅਸੀਂ ਵਰਤਦੇ ਹਾਂ ਫਿਰ ਉਸ ਟਾਈਮ ਧੋਣਾ ਬਹੁਤ ਔਖਾ ਲੱਗਦਾ।
ਬਾਏ ਚਮੂ, ਕਿੱਥੇ ਚੱਲੇ ਹੋ? Bye guys, bye.
ਤੇ ਬਸ ਜੀ ਬੱਚੇ ਚਲੇ ਗਏ ਸੀਗੇ ਟਿਊਸ਼ਨ ਤੇ ਉਸ ਤੋਂ ਬਾਅਦ ਮੇਰਾ ਹੁੰਦਾ ਹੈ ਟਾਈਮ ਤੁਹਾਡੇ ਨਾਲ ਕੋਈ ਨਾ ਕੋਈ ਰੈਸਪੀ ਸ਼ੇਅਰ ਕਰਨਾ, ਕਿਉਂਕਿ ਬਿਲਕੁਲ ਵੀ ਜੋ ਹੈ ਸ਼ਾਂਤ ਵਾਲਾ ਮਾਹੌਲ ਹੁੰਦਾ ਹੈ ਤੇ ਬੱਚੇ ਜੋ ਟਿਊਸ਼ਨ ਜਾ ਚੁੱਕੇ ਹੁੰਦੇ ਨੇ ਤੇ ਮੈਨੂੰ ਲੱਗਦਾ ਹੈ ਇਸ ਟਾਈਮ ਮੈਂ ਬਹੁਤ ਜ਼ਿਆਦਾ ਫ੍ਰੀ ਹੁੰਦੀ ਹਾਂ ਤੇ ਇਸ ਟਾਈਮ ਮੈਂ ਤੁਹਾਡੇ ਨਾਲ ਕੁਝ ਨਾ ਕੁਝ ਜ਼ਰੂਰ ਸ਼ੇਅਰ ਕਰਦੀ ਹਾਂ। ਤੇ ਅੱਜ ਬਣਾਉਣੀ ਸੀਗੀ ਪੇਠੇ ਦੀ ਸਬਜ਼ੀ ਤੇ ਫਟਾਫਟ ਜੋ ਹੈ ਉਸ ਨੂੰ ਪੇਠੇ ਨੂੰ ਕੱਟ ਕੇ ਮੈਂ ਜੋ ਹੈ ਤਿਆਰ ਕਰਕੇ ਉਸ ਨੂੰ ਪਾਣੀ 'ਚ ਭਿਉਂ ਕੇ ਰੱਖਤਾ, ਕਿਉਂਕਿ ਆਲੂਆਂ ਨੂੰ ਜਾਂ ਫਿਰ ਪੇਠੇ ਨੂੰ ਪਾਣੀ ਵਿੱਚ ਭਿਉਂ ਕੇ ਰੱਖਣਾ ਪੈਂਦਾ ਹੈ ਕਿਉਂਕਿ ਇਹਨਾਂ ਦਾ ਰੰਗ ਚੇਂਜ ਹੋ ਜਾਂਦਾ ਹੈ। ਇਸ ਤੋਂ ਬਾਅਦ ਜੀ ਆਪਾਂ ਕੱਟਿਆ।
ਤੇਰੇ ਬਿਨਾ ਕੋਈ ਨਾ ਸਹਾਰਾ ਬਾਬਾ ਨਾਨਕਾ, ਡੁੱਬਦਿਆਂ ਨੂੰ ਦਈ।
ਇਹ ਗੀਤ ਮੇਰੇ ਮਨ ਦੇ ਬਹੁਤ ਨੇੜੇ ਹੈ ਤੇ ਮੈਂ ਜੋ ਹਾਂ ਗੁਰੂ ਨਾਨਕ ਸਾਹਿਬ ਜੀ ਦੀ ਭਗਤ ਹਾਂ ਤੇ ਜਦੋਂ ਵੀ ਮੈਂ ਇਹ Song ਸੁਣਦੀ ਹਾਂ ਤਾਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹਾਂ। ਤੇ ਬਸ ਤੁਸੀਂ ਵੇਖ ਸਕਦੇ ਹੋ ਮੇਰੀ ਅੱਖਾਂ 'ਚ ਪਾਣੀ ਸੀਗਾ ਤੇ ਮੈਂ ਇਮੋਸ਼ਨਲ ਸੀ ਤੇ ਮੈਂ ਆਪਣੇ ਦਿਲ ਨੂੰ ਆਪ ਹੀ ਸਮਝਾਇਆ ਤੇ ਹਸਬੈਂਡ ਪਿੱਛੇ ਖੜ੍ਹੇ ਸੀ, ਬਟ ਮੈਂ ਜੋ ਹੈ ਪਿੱਠ ਕਰਕੇ ਆਪਣਾ ਕੰਮ ਕਰਦੀ ਰਹੀ ਕਿ ਉਹਨਾਂ ਨੂੰ ਜੱਜਮੈਂਟ ਨਾ ਹੋਏ ਕਿ ਮੈਂ ਕਿਵੇਂ ਜੋ ਹੈ ਕੰਮ ਕਰੀ ਜਾਂਦੀ ਹਾਂ। ਤੇ ਇਸ ਤੋਂ ਬਾਅਦ ਜੀ ਮੇਰੇ ਜੇਠ ਜੀ ਦੀ ਬੇਟੀ ਨੇ ਆਉਣਾ ਸੀਗਾ ਅੱਜ ਘਰੇ ਤੇ ਮੈਂ ਬਸ ਉਹਨਾਂ ਵਾਸਤੇ ਜੋ ਹੈ ਸਨੈਕਸ ਫਰਾਈ ਕਰਕੇ ਰੱਖਦੀ ਸੀ, ਬਟ ਉਹ ਆਈ ਨਹੀਂ, ਬਟ ਜੇ ਜਦੋਂ ਵੀ ਆਏਗੀ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਇਹ ਸੀਗੇ ਜੋ ਸਨੈਕਸ ਅਸੀਂ ਆਮ ਪਿੰਡਾਂ ਵਿੱਚ ਵਰਤਦੇ ਹਾਂ, ਤੁਹਾਡੇ ਲਈ ਸ਼ਾਇਦ ਨਈ ਚੀਜ਼ ਹੋਵੇ ਜਾਂ ਆਮ ਚੀਜ਼ ਹੋਵੇ, ਬਟ ਸਾਡਾ ਤਾਂ ਜੋ ਹੈ ਘਰੇਲੂ ਜੀਵਨ ਵਿੱਚ ਇਹੀ ਸਨੈਕਸ ਹੁੰਦੇ ਨੇ। ਅਸੀਂ ਜੋ ਹੈ ਮੈਦੇ ਤੋਂ ਪਰਹੇਜ਼ ਕਰਦੇ ਹਾਂ ਤੇ ਜ਼ਿਆਦਾਤਰ ਜੋ ਹੈ ਇਹੀ ਚੀਜ਼ਾਂ ਖਾਂਦੇ ਹਾਂ। ਤੇ ਇਸ ਤੋਂ ਬਾਅਦ ਜੀ ਆਪਾਂ ਪੀਣ ਲੱਗੇ ਸੀ ਪਾਣੀ, ਕਿਉਂਕਿ ਪਾਣੀ ਪੀਣਾ ਬਹੁਤ ਜ਼ਰੂਰੀ ਹੈ। ਮੈਂ ਪਹਿਲਾਂ ਪਾਣੀ ਨਹੀਂ ਪੀਂਦੀ ਸੀ ਤੇ ਮੈਨੂੰ ਜੋ ਹੈ ਇਸ ਦਾ ਇਫੈਕਟ ਆਪਣੀ ਸਕਿਨ 'ਤੇ ਨਜ਼ਰ ਆਉਣ ਲੱਗ ਗਿਆ ਤੇ ਹੁਣ ਮੈਂ ਜੋ ਹੈ ਡੇਲੀ ਰੂਟੀਨ ਨਾਲ ਪਾਣੀ ਪੀਂਦੀ ਹਾਂ। ਤੇ ਫਟਾਫਟ ਜੀ ਆਪਾਂ ਸਰ੍ਹੋਂ ਦੇ ਤੇਲ 'ਚ ਫਟਾਫਟ ਕੀਤੇ ਫਰਾਈ, ਤੇ ਕਿਉਂਕਿ ਹੁਣ ਜੋ ਹੈ ਸਬਜ਼ੀ ਵੀ ਬਣਾਉਣੀ ਸੀ ਤੇ ਬਸ ਜੀ ਤੇਲ ਬਹੁਤ ਜ਼ਿਆਦਾ ਸੀਗਾ ਕੜਾਹੀ 'ਚ। ਤਾਂ ਇਸ ਤੋਂ ਬਾਅਦ ਜੀ ਦੇਖ ਲਓ ਇਹ ਪ੍ਰੈਜੈਂਟੇਸ਼ਨ ਤੇ ਕਿਵੇਂ ਲੱਗੀ ਤੁਹਾਨੂੰ ਪ੍ਰੈਜੈਂਟੇਸ਼ਨ ਜ਼ਰੂਰ ਦੱਸਣਾ। ਤੇ ਇਹ ਦੋ ਥਾਲ ਭਰ ਕੇ ਜੋ ਹੈ ਚੰਗੇ ਸਨੈਕਸ ਬਣ ਗਏ ਸੀ। ਤੇ ਇਸ ਤੋਂ ਬਾਅਦ ਜੀ ਇਹ ਸੈਕਿੰਡ ਪ੍ਰੈਜੈਂਟੇਸ਼ਨ ਹੈ ਸਬਜ਼ੀ। ਤੇ ਇਹ ਜੋ ਹੈ ਇੱਕ ਬਕਸਾ ਸੀਗਾ ਜਾਂ ਕੈਬਨਿਟ ਸੀਗਾ ਜਿਸ ਨੂੰ ਮੈਂ ਸਾਹਮਣੇ ਕਿਚਨ 'ਚ ਸੈੱਟ ਕੀਤਾ ਹੈ। ਤੁਸੀਂ ਵੇਖ ਸਕਦੇ ਹੋ ਵੀਡੀਓਜ਼ ਤੇ ਮੈਨੂੰ ਜ਼ਰੂਰ ਦੱਸਣਾ ਕਿ ਕਿਸ ਤਰ੍ਹਾਂ ਲੱਗਿਆ। ਇਸ ਤੋਂ ਬਾਅਦ ਕੜਾਹੀ 'ਚ ਤੇਲ ਸੀਗਾ ਬਹੁਤ ਜ਼ਿਆਦਾ ਕਿਉਂਕਿ ਸਨੈਕਸ ਫਰਾਈ ਕੀਤੇ ਸੀ ਤੇ ਮੈਂ ਕੱਢਿਆ ਤੇ ਉਸ ਤੋਂ ਬਾਅਦ ਜੀ ਲਾਇਆ ਪੇਠਿਆਂ ਨੂੰ ਤੜਕਾ, ਕਿਉਂਕਿ ਹੁਣ ਜੋ ਹੈ ਸ਼ਾਮ ਦਾ ਟਾਈਮ ਹੋਣ ਵਾਲਾ ਹੈ ਤੇ ਬੱਚਿਆਂ ਦੇ ਆਉਣ ਵਾਲਾ ਟਾਈਮ ਹੈ ਸਕੂਲ ਤੋਂ, ਤੇ ਮੈਂ ਫਟਾਫਟ ਸੋਚਿਆ ਕਿਉਂ ਨਾ ਮੈਂ ਸਬਜ਼ੀ ਦਾ ਵੀ ਕੰਮ ਨਿਬੇੜ ਹੀ ਦੇਵਾਂ, ਕਿਉਂਕਿ ਸ਼ਾਮ ਨੂੰ ਫਿਰ ਜਦੋਂ ਸਾਰੇ ਕੰਮ ਇਕੱਠੇ ਹੋ ਜਾਂਦੇ ਨੇ ਤਾਂ ਕਰਨੇ ਬਹੁਤ ਔਖੇ ਹੋ ਜਾਂਦੇ ਨੇ। ਤੇ ਇਸ ਤੋਂ ਬਾਅਦ ਜੀ ਆਪਾਂ ਸਾਰੇ ਮਸਾਲਿਆਂ ਨੂੰ ਕੀਤਾ ਫਰਾਈ ਤੇ ਮੈਂ ਜੋ ਹੈ ਪੇਠੇ ਵਿੱਚ ਹਮੇਸ਼ਾ ਜੋ ਹੈ ਮੇਥੇ ਅਤੇ ਕਾਲੀ ਮਿਰਚ ਜ਼ਰੂਰ ਪਾਉਂਦੀ ਹਾਂ ਅਤੇ ਹਿੰਗ ਅਤੇ ਇਹ ਸੁੱਕੇ ਮਸਾਲੇ ਪਾ ਕੇ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਭੁੰਨਿਆ ਅਤੇ ਉਸ ਤੋਂ ਬਾਅਦ ਜੋ ਆਪਾਂ ਭਿਉਂ ਕੇ ਰੱਖੇ ਹੋਏ ਸੀਗੇ ਪੇਠਾ, ਉਸ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਜੋ ਹੈ ਕੜਾਹੀ 'ਚ ਪਾ ਤਾ ਅਤੇ ਬਸ ਜੀ ਚੰਗੀ ਤਰ੍ਹਾਂ ਉਸ ਨੂੰ ਕਰਾਂਗੇ ਮਿਕਸ। ਇਹ ਤੁਹਾਡੇ ਵਾਸਤੇ ਕੋਈ ਆਮ ਚੀਜ਼ ਹੈ, ਬਟ ਸਾਡਾ ਜੋ ਰੂਟੀਨ ਹੈ ਤਾਂ ਮੈਂ ਉਹੀ ਸ਼ੇਅਰ ਕਰਾਂਗੀ। ਕੋਈ ਸਪੈਸ਼ਲ ਤਾਂ ਹੁਣ ਜੋ ਹੈ ਇੱਕ ਹਾਊਸ ਵਾਈਫ ਦੀ ਲਾਈਫ 'ਚ ਕੁਛ ਨਹੀਂ ਹੁੰਦਾ। ਅਤੇ ਜੋ ਸਨੈਕਸ ਮੈਂ ਫਰਾਈ ਕੀਤੇ ਸੀਗੇ ਉਸ ਨੂੰ ਡੱਬੇ ਵਿੱਚ ਪਾ ਕੇ ਰੱਖਤਾ ਅਤੇ ਥੋੜ੍ਹੇ ਜਿਹੇ ਵਧੇ ਅਤੇ ਮੈਂ ਉਸ ਨੂੰ ਜੋ ਹੈ ਡੋਂਗੇ ਵਿੱਚ ਪਾ ਕੇ ਰੱਖਤਾ ਕਿ ਬੱਚੇ ਆਉਣਗੇ ਟਿਊਸ਼ਨ ਤੋਂ ਤਾਂ ਆਪਣੇ ਆਪ ਜੋ ਹੈ ਇਸ ਨੂੰ ਇੰਜੋਏ ਕਰਨਗੇ। ਅਤੇ ਬਸ ਜੀ ਇਹ ਆਪਣਾ ਜੋ ਹੈ ਇੱਕ ਵਾਰੀ ਸ਼ਾਮ ਦਾ ਕੰਮ ਨਿਬੜਿਆ ਅਤੇ ਉਸ ਤੋਂ ਬਾਅਦ ਲੱਗ ਗਿਆ ਸੀਗਾ ਭਾਂਡਿਆਂ ਦਾ ਢੇਰ। ਅਤੇ ਮੈਂ ਜੇ ਹਾਊਸ ਵਾਈਫ ਹਾਂ ਤਾਂ ਮੈਂ ਹਾਊਸ ਹੋਲਡ ਸਾਰੇ ਜੋ ਹੈ ਘਰ ਦੇ ਕੰਮ ਆਪ ਹੀ ਕਰਦੀ ਹਾਂ, ਕਿਉਂਕਿ ਅਜੇ ਤੱਕ ਮੇਰਾ ਜੋ ਹੈ ਰੂਟੀਨ ਬਿਲਕੁਲ ਬੈਸਟ ਚੱਲ ਰਿਹਾ ਹੈ। ਜੇ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਿਆ ਕਿ ਮੇਰਾ ਥੋੜ੍ਹਾ ਜਿਹਾ ਬਿਜੀ ਸ਼ੈਡਿਊਲ ਹੈ ਜਾਂ ਸਕੈਡਿਊਲ ਹੈ ਤਾਂ ਮੈਂ ਜ਼ਰੂਰ ਜੋ ਹੈ ਕੋਈ ਨਾ ਕੋਈ ਮੇਡ ਰੱਖਾਂਗੀ, ਬਟ ਅਜੇ ਜੋ ਹੈ ਮੇਰਾ ਕੰਮ ਬਿਲਕੁਲ ਸੈੱਟ ਆ ਰਿਹਾ ਹੈ। ਅਤੇ ਇਸ ਤੋਂ ਬਾਅਦ ਇੱਕ ਕੰਮ ਹੋਰ ਹੁਣ ਵੱਧ ਗਿਆ ਹੈ ਗਰਮੀਆਂ ਵਿੱਚ ਜੋ ਹੈ ਬੋਤਲਾਂ ਫਰਿੱਜ 'ਚ ਭਰ ਕੇ ਰੱਖਣੀਆਂ। ਅਤੇ ਇਸ ਤੋਂ ਬਾਅਦ ਨਾਲ ਦੀ ਨਾਲ ਸਬਜ਼ੀ ਚੈੱਕ ਕੀਤੀ ਅਤੇ ਆ ਗਏ ਮੰਮੀ। ਅਤੇ ਬਸ ਜੀ ਬਸ ਜੀ ਮੰਮੀ ਦੇ ਦੁਸ਼ਮਣ ਨਾਲ ਮੰਮੀ ਨੂੰ ਮਿਲਾਉਣ ਤੋਂ ਬਾਅਦ, ਮੰਮੀ ਤੋਂ ਥੋੜ੍ਹੀ ਜਿਹੀਆਂ ਗਾਲਾਂ ਖਾਣ ਤੋਂ ਬਾਅਦ ਜੀ ਆਪਾਂ ਜੋ ਹੈ ਹੋ ਗਏ ਰੈਡੀ, ਕਿਉਂਕਿ ਹੁਣ ਜੋ ਹੈ ਬਾਹਰ ਪਲਾਂਟ ਸੀਗੇ ਉਹ ਬਹੁਤ ਮੈਨੂੰ ਸੁੱਕੇ ਲੱਗੇ। ਅਤੇ ਸਾਹਮਣੇ ਜੋ ਪਲਾਂਟ ਹੈ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਇੱਕ ਵਾਰੀ ਸ਼ੇਅਰ ਕੀਤਾ ਸੀ ਕਿ ਇਸ 'ਤੇ ਫਲ ਜੋ ਹੈ ਝੜ ਜਾਂਦਾ ਹੈ। ਅਤੇ ਇਸ ਤੋਂ ਬਾਅਦ ਜੀ ਆਪਾਂ ਤੁਹਾਡੇ ਤੋਂ ਸੁਜੈਸ਼ਨ ਮੰਗਿਆ ਸੀ, ਬਟ ਕਮੈਂਟ 'ਚ ਕਿਸੇ ਨੇ ਵੀ ਸੁਜੈਸ਼ਨ ਨਹੀਂ ਦਿੱਤਾ, ਤਾਂ ਕੋਈ ਗੱਲ ਨਹੀਂ, ਨੈਕਸਟ ਟਾਈਮ। ਅਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਇਸ ਬੂਟੇ ਦੇ ਜੋ ਇਹ ਸਾਹਮਣੇ ਹੈ ਇਹ ਖੱਟੀਆਂ ਜਾਂ ਕੁਝ ਇਸ ਤਰ੍ਹਾਂ ਦਾ ਫਲ ਹੈ ਜਿਸ ਦਾ ਅਚਾਰ ਪੈਂਦਾ ਹੈ, ਜਾਂ ਮੈਂ ਵੀ ਨਹੀਂ ਜਾਣਦੀ ਕਿ ਕੀ ਬਣਨਾ ਹੈ, ਬਟ ਇਸ ਵਾਰ ਜੋ ਹੈ ਇਸ 'ਤੇ ਬਹੁਤ ਸਾਰੇ ਫਲ ਆਏ ਨੇ। ਅਤੇ ਇਸ ਦੇ ਸਾਈਡਾਂ 'ਤੇ ਅਸੀਂ ਜੋ ਹੈ ਇੱਟਾਂ ਨੂੰ ਪੱਟ ਕੇ ਇਸ ਨੂੰ ਪਾਣੀ ਲਾਤਾ ਹੈ ਅਤੇ ਜਿਸ ਨਾਲ ਕਿ ਹੁਣ ਤੱਕ ਤਾਂ ਜੋ ਹੈ ਇਸ 'ਤੇ ਫਲ ਖੜਿਆ ਹੈ ਅਤੇ ਬਹੁਤ ਜ਼ਿਆਦਾ ਜੋ ਹੈ ਫਲ ਵੀ ਹੈਗਾ ਅਤੇ ਦੇਖਾਂਗੇ ਫਿਊਚਰ 'ਚ ਕੀ ਬਣਦਾ ਹੈ। ਅਤੇ ਇਸ ਤੋਂ ਬਾਅਦ ਜੀ ਮੈਂ ਆ ਗਈ ਸੀ ਅੰਦਰ ਅਤੇ ਫਟਾਫਟ ਜੋ ਹੈ ਸਬਜ਼ੀ ਨੂੰ ਕੀਤਾ ਚੈੱਕ ਅਤੇ ਸਬਜ਼ੀ ਬਣ ਚੁੱਕੀ ਸੀ। ਅਤੇ ਬਸ ਜੀ ਧਨੀਆ ਪੱਤੀ ਪਾ ਕੇ ਆਪਾਂ ਜੋ ਹੈ ਬਾਹਰ ਦਾ ਰਾਊਂਡ ਨਾ ਲਾਈਏ ਤਾਂ ਇਹ ਨਹੀਂ ਹੋ ਸਕਦਾ, ਕਿਉਂਕਿ ਫਰੈਸ਼ ਅਪ ਹੋਣ ਲਈ ਅਤੇ ਤਾਜ਼ੀ ਹਵਾ ਲੈਣ ਲਈ ਤਾਂ ਬਸ ਕੁਦਰਤ ਦੇ ਹੀ ਨਜ਼ਾਰੇ ਚੰਗੇ ਹੁੰਦੇ ਨੇ। ਅਤੇ ਮੈਂ ਕਿਸੇ ਨਾਲ ਗੱਲਾਂ ਫਾਲਤੂ ਕਰਨ ਨਾਲੋਂ ਸਮਝਦੀ ਹਾਂ ਕਿ ਜੇ ਇੱਕ ਖੇਤ ਦਾ ਗੇੜਾ ਲਾ ਲਿਆ ਜਾਏ ਤਾਂ ਮਨ ਜੋ ਹੈ ਬਹੁਤ ਸ਼ਾਂਤ ਹੋ ਜਾਂਦਾ ਹੈ, ਅਤੇ ਕਿਸੇ ਨਾਲ ਬਹਿ ਕੇ ਜੇ ਗੱਲਾਂ ਕਰਦੇ ਹਾਂ ਤਾਂ ਮਨ ਨੂੰ ਅਸ਼ਾਂਤੀ ਹੀ ਹੁੰਦੀ ਹੈ। ਅਤੇ ਥੋੜ੍ਹੀ ਜਿਹੀ ਮੈਂ ਜੋ ਹੈ ਇੰਟਰੋਵਰਟ ਵੀ ਹਾਂ, ਮੈਂ ਆਪਣੇ ਆਪ 'ਚ ਥੋੜ੍ਹੀ ਜਿਹੀ ਮਸਤ ਰਹਿੰਦੀ ਹਾਂ, ਪਤਾ ਨਹੀਂ ਮੈਨੂੰ ਕੀ ਆਦਤ ਹੋ ਚੁੱਕੀ ਹੈ। ਅਤੇ ਇਸ ਤੋਂ ਬਾਅਦ ਜੀ ਕੱਪੜਿਆਂ ਦਾ ਲੱਗਿਆ ਹੋਇਆ ਸੀਗਾ ਢੇਰ ਅਤੇ ਮੈਂ ਅਤੇ ਮੇਰੀ ਬੇਟੀ ਨੇ ਮੇਰੀ ਕੀਤੀ ਥੋੜ੍ਹੀ ਜਿਹੀ ਸ਼ੂਟ ਅਤੇ ਉਹ ਮੈਨੂੰ ਕੁਛ ਜੋ ਹੈ ਸੁਜੈਸ਼ਨ ਦੇ ਰਹੀ ਸੀ। ਉਹ ਮੈਨੂੰ ਬਹੁਤ ਜ਼ਿਆਦਾ ਜੋ ਹੈ ਮੱਤਾਂ ਦਿੰਦੀ ਹੈ ਅਤੇ ਮੇਰੀ ਜੋ ਹੈ ਮੇਰੀ ਬੇਟੀ ਦੀ ਬੋਂਡਿੰਗ ਬਹੁਤ ਚੰਗੀ ਹੈ।
ਡੁੱਬਦਿਆਂ ਨੂੰ ਡੁੱਬਦਿਆਂ ਨੂੰ ਦਹੀਂ ਚ।
ਅਤੇ ਬਸ ਜੀ ਅਸੀਂ ਦੋਹੇ ਦੋਨੇ ਗੱਲਾਂ ਕਰਦੇ ਰਹੇ ਅਤੇ ਹੱਸਦੇ ਰਹੇ ਅਤੇ ਉਹ ਵੀਡੀਓ ਬਣਾਉਣ ਤੋਂ ਹਟੀ ਨਹੀਂ। ਅਤੇ ਲਾਸਟ 'ਚ ਮੈਂ ਕਿਹਾ ਕਿ ਤੂੰ ਸ਼ਾਇਦ ਪ੍ਰੈਸ ਹੀ ਕਰਾਉਣੀ ਹੈ ਇਹਨਾਂ ਤੋਂ, ਤਾਂ ਮੈਨੂੰ ਲੱਗਦਾ ਹੈ ਵੀਡੀਓ ਬਣਾਈ ਜਾਂਦੀ ਹੈ। ਬਸ ਜੀ ਇਸ ਤੋਂ ਬਾਅਦ ਜੀ ਆਪਾਂ ਮਾਰੇ ਤੈਅ ਕੱਪੜੇ ਅਤੇ ਇਸ ਤੋਂ ਬਾਅਦ ਹੋ ਗਿਆ ਡਿਨਰ ਦਾ ਟਾਈਮ।
ਤੇ ਬਸ ਜੀ ਮੈਂ ਤੇ ਮੇਰੀ ਬੇਟੀ ਨੇ ਜੋ ਹੈ ਸੰਗੀਤ ਦੀਆਂ ਜੜ੍ਹਾਂ ਕੱਢਤੀਆਂ ਬਿਲਕੁਲ, ਤੇ ਬਹੁਤ ਜ਼ੋਰ ਸ਼ੋਰ ਨਾਲ ਜੋ ਹੈ ਮਿਊਜ਼ਿਕ ਗਾਇਆ। ਤੇ ਮੈਂ ਕਈ ਵਾਰ ਜੋ ਹੈ ਗੀਤਾਂ ਦੇ ਬੋਲ ਭੁੱਲਦੀ ਸੀ ਤੇ ਮੇਰੀ ਬੇਟੀ ਨੇ ਮੈਨੂੰ ਯਾਦ ਕਰਾਇਆ। ਤੇ ਬਸ ਜੀ ਇਸ ਤਰ੍ਹਾਂ ਮਸਤੀ ਕਰਦੇ ਹੋਏ ਜੀ ਸਾਡਾ ਜੋ ਹੈ ਡਿਨਰ ਤਿਆਰ ਹੋ ਰਿਹਾ ਸੀ ਤੇ ਬੇਟਾ ਆ ਗਿਆ ਸੀਗਾ ਡਿਨਰ ਲੈਣ। ਤੇ ਇਹ ਤਾਂ ਬਸ ਮਸਤ ਰਹਿੰਦਾ ਆਪਣੀ ਹੀ ਲਾਈਫ 'ਚ ਤੇ ਇਹਨੂੰ ਇੰਟਰਸਟ ਨਹੀਂ ਹੈ। ਤੇ ਬੇਟੇ ਨਾਲ ਜੋ ਹੈ ਹੈ ਚੰਗੀ ਬੌਂਡਿੰਗ, ਬਟ ਥੋੜ੍ਹਾ ਜਿਹਾ ਮੁੰਡੇ ਤੇ ਕੁੜੀ ਦਾ ਫਰਕ ਹੁੰਦਾ ਹੀ ਹੈ। ਤੇ ਬਸ ਜੀ ਇਸਨੇ ਜੋ ਹੈ ਆਪਣਾ ਡਿਨਰ ਪਾਇਆ ਥਾਲ 'ਚ, ਆਪਣੀ ਮਰਜ਼ੀ ਨਾਲ ਪਾਉਂਦਾ ਹੈ ਕਿ ਪਿਆਜ਼ ਖਾਣਾ ਹੈ ਜਾਂ ਟਮਾਟਰ ਖਾਣਾ ਹੈ, ਖੀਰਾ ਖਾਣਾ ਹੈ ਕਿ ਨਹੀਂ। ਤੇ ਮੈਂ ਬਸ ਜੋ ਹੈ ਰੈਡੀ ਕਰਕੇ ਰੱਖ ਦਿੰਦੀ ਹਾਂ, ਜੋ ਇਹਨਾਂ ਨੂੰ ਚਾਹੀਦਾ ਹੈ ਆਪਣੀ ਪਲੇਟ 'ਚ ਪਾ ਕੇ ਇਹ ਆਪਣਾ ਜੋ ਹੈ ਡਿਨਰ ਜਾਂ ਬ੍ਰੇਕਫਾਸਟ ਛਕ ਲੈਂਦੇ ਨੇ। ਤੇ ਇਸ ਟਾਈਮ ਜੋ ਹੈ ਮੇਰੇ 'ਤੇ ਗੀਤਾਂ ਦਾ ਬੁਖਾਰ ਚੜ੍ਹਿਆ ਹੋਇਆ ਸੀ। ਮੈਂ ਜੋ ਹੈ ਇਸ ਦੀਆਂ ਗੱਲਾਂ 'ਤੇ ਹੀ, ਸੰਮਤ ਸਿੰਘ ਹੈ ਇਸ ਦਾ ਨਾਂ, ਇਹ ਜੋ ਹੈ ਸੋਹਣਾ ਬੇਟਾ ਹੈ, ਬਹੁਤ ਸਿਆਣਾ ਬੱਚਾ ਹੈ। ਤੇ ਬਸ ਜੀ ਇਸ ਦੀ ਜੋ ਹੈ ਮੈਂ ਵੀ ਵੀਡੀਓ ਕੈਪਚਰ ਕੀਤੀ। ਤੇ ਇੱਕ ਵਾਰੀ ਤਾਂ ਇਹ ਲੁੱਕ ਗਿਆ ਸੀ, ਬਟ ਮੈਂ ਇਸ ਨੂੰ ਖਿੱਚ ਕੇ ਜੋ ਹੈ ਇਸ 'ਚ ਸ਼ਾਮਲ ਕੀਤਾ, ਕਿਉਂਕਿ ਇਹ ਬਿਨਾਂ ਪੱਗ ਤੋਂ ਜੋ ਵੀਡੀਓ ਵਿੱਚ ਨਹੀਂ ਆਉਂਦਾ। ਤੇ ਮੈਂ ਕਿਹਾ ਤੇਰਾ ਜੂੜਾ ਬਿਲਕੁਲ ਠੀਕ ਹੈ, ਤੂੰ ਆ ਸਕਦਾ ਹੈ, ਤਾਂ ਇਹ ਕੰਫਰਟੇਬਲ ਹੋ ਕੇ ਵੀਡੀਓ ਵਿੱਚ ਆ ਗਿਆ। ਤੇ ਇਸ ਤੋਂ ਬਾਅਦ ਮੰਗਦੇ ਹਾਂ ਤੁਹਾਡੇ ਤੋਂ ਇਜਾਜ਼ਤ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਰਾਮ ਰਾਮ। ਤੇ ਕਰਦੇ ਹਾਂ ਬਲੌਗ the and. ਮਿਲਦੇ ਹਾਂ ਅਗਲੇ ਬਲੌਗ ਤੱਕ, ਜਦ ਤੱਕ ਲਈ
ਧੰਨਵਾਦ।
ਬਸ ਜੀ ਹੋ ਗਈ, ਧੰਨਵਾਦ।
ਰ ਨਾ ਰ।